Perfect Faith, ਸੰਪੂਰਨ ਵਿਸ਼ਵਾਸ। ਯਕੂਬ ਦੀ ਕਿਤਾਬ ਉਹਦਾ 2 ਅਧਿਆਏ, ਉਹਦਾ 21 ਤੇ 22 ਵਚਨ ਪਿਆਰਿਓ ਇੱਕ ਮਿੰਟ ਲਈ ਪੜ੍ਹਦੇ ਹਾਂ। ਯਕੂਬ ਦੀ ਕਿਤਾਬ ਉਹਦਾ 2 ਅਧਿਆਏ, ਉਹਦਾ 21 ਤੇ 22 ਵਚਨ, ਬੜਾ ਇੰਪੋਰਟੈਂਟ ਵਚਨ ਹੈ, ਧਿਆਨ ਦੇ ਨਾਲ ਸੁਣਿਓ। ਹਾਲੇਲੂਇਆ। ਸੁਣੋ ਜੀ ਇੱਥੇ ਪ੍ਰਭੂ ਦਾ ਵਚਨ ਕੀ ਕਹਿੰਦਾ। ਕੀ ਸਾਡਾ ਪਿਤਾ ਅਬਰਾਹਮ ਅਮਲਾਂ ਨਾਲ ਧਰਮੀ ਨਹੀਂ ਠਹਿਰਾਇਆ ਗਿਆ ਜਦੋਂ ਉਹਨੇ ਆਪਣੇ ਪੁੱਤਰ ਇਸਹਾਕ ਨੂੰ ਜਗਵੇਦੀ ਤੇ ਚਾੜ੍ਹ ਦਿੱਤਾ? ਤੂੰ ਵੇਖਦਾ ਏ ਭਈ ਨਿਸ਼ਚਾ ਉਹਦੇ ਅਮਲਾਂ ਨਾਲ ਗੁਣਕਾਰ ਹੋਈ ਤੇ ਅਮਲਾਂ ਤੋਂ ਨਿਸ਼ਚਾ ਸੰਪੂਰਨ ਹੋਈ। ਬਹੁਤ ਪਾਵਰਫੁਲ ਵਚਨ ਹੈ। ਅਬਰਾਹਮ ਨੂੰ ਵਿਸ਼ਵਾਸ ਸੀਗਾ ਹੈਰੀ ਸਾਹਿਬ ਕਿ ਪਰਮੇਸ਼ਰ ਉਹਨੂੰ ਪੁੱਤ ਦੇਵੇਗਾ। ਤੇ 99 ਸਾਲ ਦੀ ਉਮਰ 'ਚ ਵੀਰ ਜੀ ਪਰਮੇਸ਼ਰ ਨੇ ਉਹਨੂੰ ਬੇਟਾ ਦੇ ਦਿੱਤਾ। ਹਾਲੇਲੂਇਆ। ਕੋਮਲ ਦੇ ਮਾਮਾ ਜੀ, 99 ਸਾਲ ਦੀ ਉਮਰ 'ਚ ਪਰਮੇਸ਼ਰ ਨੇ ਉਹਨੂੰ ਕੀ ਦੇ ਦਿੱਤਾ? ਪੁੱਤ ਦੇ ਦਿੱਤਾ। ਅਬਰਾਹਮ ਨੇ ਬੜੀਆਂ ਖੁਸ਼ੀਆਂ ਮਨਾਈਆਂ। ਬਾਈਬਲ 'ਚ ਲਿਖਿਆ ਅਬਰਾਹਮ ਨੇ ਵੱਡੀ ਦਾਵਤ ਕੀਤੀ ਜਦੋਂ ਉਹਦੇ ਪੁੱਤ ਹੋਇਆ। ਪੁੱਤ ਦੀ ਉਮਰ ਕੋਈ 12 ਕੁ ਸਾਲ ਦੀ ਹੋਈ। ਅਬਰਾਹਮ ਦਾ ਵਿਸ਼ਵਾਸ ਯਹੋਵਾ ਪਰਮੇਸ਼ਰ ਤੇ ਬਹੁਤ ਜ਼ਿਆਦਾ ਹੋ ਗਿਆ। ਉਹਨੂੰ ਪਤਾ ਸੀ ਕਿ ਪੁੱਤ ਕਿਹਨੇ ਦਿੱਤਾ ਹੈ? ਪਰਮੇਸ਼ਰ ਨੇ ਦਿੱਤਾ ਹੈ। ਤੇ ਇੱਕ ਦਿਨ ਪਰਮੇਸ਼ਰ ਉਹਦੇ ਕੋਲ ਆਇਆ ਤੇ ਉਹਨੂੰ ਕਹਿੰਦਾ, ਆਪਣਾ ਪੁੱਤਰ ਲੈ, ਇਕਲੌਤਾ ਪੁੱਤਰ, ਤੇ ਮੇਰੇ ਵਾਸਤੇ ਆਪਣੇ ਪੁੱਤ ਨੂੰ ਕੁਰਬਾਨ ਕਰ ਦੇ, ਮਾਰ ਦੇ ਪੁੱਤ ਆਪਣੇ ਨੂੰ ਮੇਰੀ ਵੇਦੀ ਦੇ ਉੱਤੇ। ਤੇ ਬਾਈਬਲ ਦੱਸਦੀ ਏ ਅਬਰਾਹਮ ਨੇ ਆਪਣਾ ਮੁੰਡਾ ਲਿਆ ਤੇ ਉਹਨੂੰ ਲੈ ਗਿਆ। ਅਬਰਾਹਮ ਨੇ ਇੱਕ ਮਿੰਟ ਵੀ ਸ਼ੱਕ ਨਹੀਂ ਕੀਤਾ। ਅਬਰਾਹਮ ਨੇ ਪਰਮੇਸ਼ਵਰ ਤੇ ਭਰੋਸਾ ਕੀਤਾ, ਪਰਮੇਸ਼ਵਰ ਦੀ ਭਲਾਈ ਤੇ। ਜਦੋਂ ਮੈਂ ਪਹਿਲੀ ਵਾਰੀ ਇਹ ਫਿਲਮ ਵੇਖੀ ਉਦੋਂ ਮੈਂ ਯਿਸੂ ਮਸੀਹ ਨੂੰ ਨਹੀਂ ਸੀ ਮੰਨਦਾ। ਕਬੀਰ ਬੇਦੀ ਦੀ ਇੱਕ ਮੂਵੀ ਸੀਗੀ, ਸੀਰੀਜ਼ ਆਉਂਦੀ ਸੀ DD1 ਤੇ, ਬਾਈਬਲ ਕੀ ਕਹਾਣੀਆਂ। ਉਹਦੇ ਵਿੱਚ ਮੈਂ ਵੇਖਿਆ ਸੀਗਾ ਅਬਰਾਹਮ ਆਪਣੇ ਪੁੱਤ ਨੂੰ ਲੈ ਕੇ ਜਾ ਰਿਹਾ। ਨਿੱਕਾ ਜਿਹਾ ਮੁੰਡਾ ਸੀਗਾ ਉਦੋਂ ਮੈਂ 13-14 ਸਾਲਾਂ ਦਾ, ਤੇ ਮੈਂ ਬੜਾ ਪਰੇਸ਼ਾਨ ਹੋਇਆ ਸੀਗਾ ਕਿ ਆਹ ਕੀ ਕਰਨ ਲੱਗਾ ਅਬਰਾਹਮ, ਮੁੰਡਾ ਮਾਰ ਦੇਣ ਲੱਗਾ ਵਾ। ਪਰ ਉਹਦਾ ਵਿਸ਼ਵਾਸ ਵੇਖੋ, ਲੈ ਗਿਆ ਪੁੱਤ ਨੂੰ। ਭਾਜੀ, ਇਹ ਸੰਪੂਰਨ ਵਿਸ਼ਵਾਸ। ਉਹਨੂੰ ਪਤਾ ਸੀ ਜੇ ਤੁਸੀਂ ਸਟੋਰੀ ਨੂੰ ਪਰਮੇਸ਼ਰ ਤੋਂ ਜਾਣੇ ਬਿਨਾ ਪੜ੍ਹੋ, ਤੁਹਾਨੂੰ ਐਦਾਂ ਲੱਗੇਗਾ ਪਰਮੇਸ਼ਰ ਬੜਾ ਵੱਡਾ ਵਿਲਨ ਹੈ, ਇਹਦੇ ਤੋਂ ਵੱਡਾ ਕੋਈ ਵਿਲਨ ਨਹੀਂ ਹੋ ਸਕਦਾ ਕਿ ਪੁੱਤ ਦਿੱਤਾ, ਪੁੱਤ ਮੰਗ ਲਿਆ, ਆ ਪਰਮੇਸ਼ਰ ਕਿਹੜੀ ਲੁਕਣ ਮੀਚੀ ਖੇਡ ਰਿਹਾ। ਪਰ ਅਬਰਾਹਮ ਨੂੰ ਵਿਸ਼ਵਾਸ ਸੀਗਾ ਕਿ ਪਰਮੇਸ਼ਰ ਭਲਾ ਪਰਮੇਸ਼ਰ ਹੈ, ਉਹ ਬੁਰਾ ਕਰ ਹੀ ਨਹੀਂ ਸਕਦਾ ਹੈ, ਬੁਰਾ ਕਰ ਹੀ ਨਹੀਂ ਸਕਦਾ ਹੈ। 25 ਸਾਲ ਉਹ ਰੱਬ ਦੇ ਨਾਲ ਚੱਲਿਆ ਸੀਗਾ, 75 ਦੀ ਉਮਰ ਚ ਆਇਆ ਸੀ, 100 ਦਾ ਹੋ ਗਿਆ, 112 ਦਾ ਹੋ ਗਿਆ ਹੁਣ ਤੇ। 37 ਸਾਲ ਰੱਬ ਨਾਲ ਚੱਲਿਆ ਏ ਤੇ 37 ਸਾਲਾਂ ਚ ਉਹਨੇ ਕੇਵਲ ਇੱਕ ਗੱਲ ਪਰਮੇਸ਼ਰ ਤੋਂ ਸਿੱਖੀ ਆ, ਤੇ ਉਹ ਗੱਲ ਇਹ ਆ ਕਿ ਪਰਮੇਸ਼ਰ ਬੁਰਾ ਕਰ ਹੀ ਨਹੀਂ ਸਕਦਾ, ਪਰਮੇਸ਼ਰ ਬੁਰਾ ਕਰ ਹੀ ਨਹੀਂ ਸਕਦਾ, ਪਰਮੇਸ਼ਰ ਬੁਰਾ ਕਰ ਹੀ ਨਹੀਂ ਸਕਦਾ। ਤੇ ਪੁੱਤ ਨੂੰ ਰੱਖਤਾ ਵੇਦੀ ਤੇ। ਤੇ ਪਤਾ ਉਦੋਂ ਅਬਰਾਹਮ ਕੀ ਸੋਚ ਰਿਹਾ ਸੀਗਾ? ਸੁਣੋ, ਇਬਰਾਨੀਆਂ ਦਾ ਲੇਖਕ ਕੀ ਕਹਿੰਦਾ ਏ, ਹਾਲੇਲੂਇਆ, ਕਿ ਜਦੋਂ ਅਬਰਾਹਮ ਆਪਣੇ ਮੁੰਡੇ ਨੂੰ ਚੜਾ ਰਿਹਾ ਸੀ ਵੇਦੀ ਤੇ, ਉਦੋਂ ਅਬਰਾਹਮ ਕੀ ਸੋਚਣ ਡਿਆ ਸੀਗਾ? ਹਾਲੇਲੂਇਆ। ਸੁਣੋ, ਇੱਥੇ ਲਿਖਿਆ, ਸਾਰੇ ਬੋਲੋ ਹਾਲੇਲੂਇਆ, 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 ਹਾਲੇਲੂਇਆ। ਨਾਲ ਅਬਰਾਹਮ ਨੇ ਜਦ ਪਰਤਾਇਆ ਗਿਆ ਤਾਂ ਇਸਹਾਕ ਨੂੰ ਬਲੀਦਾਨ ਲਈ ਚੜਾਇਆ। ਹਾਂ, ਆਪਣੇ ਇਕਲੌਤੇ ਨੂੰ, ਉਹ ਜਿਹਨੂੰ ਵਾਅਦੇ ਦਿੱਤੇ ਗਏ ਸਨ, ਵੇਦੀ ਤੇ ਚੜਾਉਣ ਲੱਗਾ। ਜਿਹਨੂੰ ਇਹ ਆਖਿਆ ਗਿਆ ਭਈ ਇਸਹਾਕ ਤੋਂ ਤੇਰੀ ਅੰਸ਼ ਅਖਵਾਵੇਗੀ। ਕਿਉਂ ਜੋ ਅਬਰਾਹਮ ਨੇ ਇਹ ਵਿਚਾਰ ਕੀਤਾ ਕਿ ਪਰਮੇਸ਼ਰ ਮੁਰਦਿਆਂ ਵਿੱਚੋਂ ਵੀ ਜਿਲਾਉਣ ਦੀ ਸਾਮਰਥ ਰੱਖਦਾ ਹੈ। ਉਹਨੂੰ ਪਤਾ ਸੀ ਕਿ ਪਰਮੇਸ਼ਰ ਬੁਰਾ ਨਹੀਂ ਕਰ ਸਕਦਾ। ਉਹਨੂੰ ਪਤਾ ਸੀ ਪਰਮੇਸ਼ਰ ਝੂਠ ਨਹੀਂ ਬੋਲ ਸਕਦਾ। ਉਹਨੂੰ ਪਤਾ ਸੀ ਜੇ ਰੱਬ ਨੇ ਕਿਹਾ ਆਪਣਾ ਪੁੱਤ ਕੁਰਬਾਨ ਕਰ ਦੇ, ਇਹਦੇ 'ਚ ਵੀ ਰੱਬ ਕੋਈ ਵੱਡੀ ਗਵਾਹੀ ਬਣਾਉਣ ਵਾਲਾ ਏ, ਕਿਉਂਕਿ ਜਦੋਂ ਮੈਂ ਪੁੱਤ ਮਾਰ ਦਾਂਗਾ, ਵੇਦੀ ਦੇ ਉੱਤੇ ਉੱਤੇ ਛੁਰਾ ਚਲਾ ਦਾਂਗਾ, ਪਰਮੇਸ਼ਰ ਇੱਕ ਵੱਡੀ ਗਵਾਹੀ ਪੈਦਾ ਕਰੇਗਾ, ਪਰਮੇਸ਼ਰ ਮੇਰੇ ਮਰੇ ਮੁੰਡੇ ਨੂੰ ਜਿੰਦਾ ਕਰਕੇ ਰੱਖ ਦਵੇਗਾ।
ਵੇਖੋ ਉਹਦਾ ਵਿਸ਼ਵਾਸ ਕਿੱਡਾ ਸੰਪੂਰਨ ਹੈ। ਸਾਨੂੰ ਮਾੜੀ ਜੀ ਕੋਈ ਸਿਰ ਪੀੜ ਹੁੰਦੀ ਏ ਤੇ ਅਸੀਂ ਪਰਮੇਸ਼ਰ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੋਈ ਮਾੜੀ ਜੀ ਪ੍ਰੋਬਲਮ ਆਉਂਦੀ ਲਾਈਫ ਦੇ ਵਿੱਚ ਤੇ ਅਸੀਂ ਪ੍ਰਭੂ ਨੂੰ ਬੁਰਾ ਭਲਾ ਕਹਿੰਦੇ ਆ। ਇਹਦਾ ਮਤਲਬ ਵਿਸ਼ਵਾਸ ਹਲੇ ਸੰਪੂਰਨ ਨਹੀਂ ਹੋਇਆ। ਸੰਪੂਰਨ ਵਿਸ਼ਵਾਸ ਤੁਹਾਡੇ ਤੋਂ ਇਹੋ ਜਿਹੇ ਕੰਮ ਕਰਵਾਵੇਗਾ ਜਿਹੜੇ ਦੁਨੀਆ ਵਾਲੇ ਕਹਿਣਗੇ ਤੂੰ ਬੇਵਕੂਫ ਹੈ, ਤੂੰ ਇਹ ਕੰਮ ਕਿੱਦਾਂ ਕਰ ਸਕਦਾ, ਪਰ ਤੁਸੀਂ ਕਰੋਗੇ, ਕਿਉਂਕਿ ਇਹੋ ਜਿਹਾ ਵਿਸ਼ਵਾਸ ਹੀ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਂਦਾ ਹੈ। ਇਹੋ ਜਿਹਾ ਵਿਸ਼ਵਾਸ ਹੀ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਮੀਲ ਪੱਥਰ ਸਾਬਤ ਹੁੰਦਾ ਹੈ। ਇਹੋ ਜਿਹਾ ਵਿਸ਼ਵਾਸ ਹੀ ਲੋਕ ਯਾਦ ਰੱਖਦੇ ਨੇ, ਲੋਕ ਯਾਦ ਰੱਖਦੇ ਨੇ ਕਿ ਕੋਈ ਹੋਇਆ ਜਿਹੜਾ ਯੀਸ਼ੂ ਦੇ ਮਗਰ ਚੱਲਦਾ ਸੀ, ਜਿਹੜਾ ਯੀਸ਼ੂ ਨੂੰ ਇੰਨਾ ਇਸ਼ਕ ਕਰਦਾ ਸੀਗਾ ਕਿ ਉਹਦਾ ਵਿਸ਼ਵਾਸ ਸੰਪੂਰਨ ਸੀਗਾ, ਉਹ ਯੀਸ਼ੂ ਲਈ ਕੁਝ ਵੀ ਕਰ ਸਕਦਾ ਸੀਗਾ। ਇਹ ਵਿਸ਼ਵਾਸ ਹੈ, ਸੰਪੂਰਨ ਵਿਸ਼ਵਾਸ। ਆਓ ਤੀਜੇ ਵੱਲ ਵਧੀਏ, ਆਓ ਯੀਸ਼ੂ ਨੂੰ ਪਿਆਰ ਕਰੀਏ, ਆਓ ਯੀਸ਼ੂ ਦੇ ਨਾਲ ਚੱਲ ਕੇ ਵੇਖੀਏ, ਆਓ ਯੀਸ਼ੂ ਦੇ ਨਾਲ ਮੁਹੱਬਤ ਕਰੀਏ।